ਪਿਆਰੀ ਸਾਧ ਸੰਗਤ ਜੀ, ਅੱਜ ਜਦੋਂ ਅਸੀਂ ਇਸ ਸੰਸਾਰ ਵੱਲ ਝਾਤੀ ਮਾਰਦੇ ਹਾਂ ਤਾਂ ਹਰ ਪਾਸੇ ਹਾਏ ਦੁੱਖ ਹਾਏ ਦੁੱਖ ਦੀ ਪੁਕਾਰ ਸੁਣਾਈ ਦਿੰਦੀ ਹੈ। ਹਰ ਜੀਵ ਕਿਸੇ ਨਾ ਕਿਸੇ ਪੀੜ ਵਿੱਚ ਤੜਫ ਰਿਹਾ ਹੈ। ਕੋਈ ਤਨ ਦੇ ਰੋਗਾਂ ਕਰਕੇ ਦੁਖੀ ਹੈ, ਕੋਈ ਮਨ ਦੀਆਂ ਚਿੰਤਾਵਾਂ ਵਿੱਚ ਗ੍ਰਸਿਆ ਹੋਇਆ ਹੈ ਅਤੇ ਕੋਈ ਮਾਇਆ ਦੀ ਭੁੱਖ ਕਰਕੇ ਭਟਕ ਰਿਹਾ ਹੈ। ਪਰ ਕਦੇ ਤੁਸੀਂ ਇਕਾਂਤ ਵਿੱਚ ਬੈਠ ਕੇ ਆਪਣੀ ਸੁਰਤ ਨੂੰ ਟਿਕਾ ਕੇ ਇਹ ਸੋਚਿਆ ਹੈ ਕਿ ਅਸਲ ਵਿੱਚ ਇਹ ਦੁੱਖ ਕਿਉਂ ਆਉਂਦਾ ਹੈ, ਇਸ ਦੀ ਜੜ ਕਿੱਥੇ ਹੈ? ਗੁਰਮੁਖੋ, ਧਿਆਨ ਨਾਲ ਸੁਣਿਓ। ਦੁੱਖ ਕਿਸੇ ਬਾਹਰਲੀ ਚੀਜ਼ ਦਾ ਨਾਮ ਨਹੀਂ ਹੈ। ਦੁੱਖ ਦਾ ਕੇਵਲ ਇੱਕੋ ਹੀ ਕਾਰਨ ਹੈ ਅਤੇ ਉਹ ਹੈ ਵਿਛੋੜਾ। ਜਦੋਂ ਇਹ ਰੂਹ ਆਪਣੇ ਅਸਲੇ ਨਾਲੋਂ, ਉਸ ਪਰਮ ਤੱਤ ਪਰਮਾਤਮਾ ਨਾਲੋਂ ਟੁੱਟ ਜਾਂਦੀ ਹੈ ਤਾਂ ਦੁੱਖ ਪੈਦਾ ਹੁੰਦਾ ਹੈ। ਜਿਵੇਂ ਪਾਣੀ ਵਿੱਚੋਂ ਬਾਹਰ ਨਿਕਲੀ ਹੋਈ ਮੱਛੀ ਤੜਫਦੀ ਹੈ, ਉਸ ਨੂੰ ਭਾਵੇਂ ਮਖਮਲ ਦੇ ਗਦੈਲਿਆਂ ਤੇ ਪਾ ਦਿਓ, ਸੋਨੇ ਦੇ ਥਾਲਾਂ ਵਿੱਚ ਖਾਣਾ ਦਿਓ, ਪਰ ਉਸ ਦੀ ਤੜਫ ਨਹੀਂ ਮੁੱਕਦੀ, ਕਿਉਂਕਿ ਉਸ ਦਾ ਜੀਵਨ ਪਾਣੀ ਹੈ। ਬਿਲਕੁਲ ਇਸੇ ਤਰ੍ਹਾਂ ਸਾਡੀ ਰੂਹ ਦਾ ਜੀਵਨ ਉਹ ਅਨਹਦ ਨਾਦ ਹੈ, ਉਹ ਸ਼ਬਦ ਧੁਨ ਹੈ ਜੋ ਜੋ ਧੁਰ ਦਰਗਾਹ ਤੋਂ ਲਗਾਤਾਰ ਵਰਸ ਰਹੀ ਹੈ। ਸਾਡੇ ਅੰਦਰ ਚੌਵੀ ਘੰਟੇ ਵੱਜ ਰਹੀ ਹੈ, ਪਰ ਅਸੀਂ ਉਸ ਨੂੰ ਸੁਣ ਨਹੀਂ ਰਹੇ। ਸਾਡਾ ਮਨ, ਜੋ ਕਿ ਉਸ ਅਕਾਲ ਪੁਰਖ ਦਾ ਹੀ ਅੰਸ਼ ਸੀ, ਮਾਇਆ ਦੇ ਰੰਗ ਤਮਾਸ਼ਿਆਂ ਵਿੱਚ ਇੰਨਾ ਖੋ ਗਿਆ ਹੈ ਕਿ ਇਸਨੇ ਬਾਹਰ ਮੁਖੀ ਰੌਲੇ ਰੱਪੇ ਨੂੰ ਹੀ ਸੱਚ ਮੰਨ ਲਿਆ ਹੈ। ਅਸੀਂ ਕੰਨਾਂ ਨਾਲ ਸੰਸਾਰ ਦੀ ਨਿੰਦਾ ਚੁਗਲੀ ਸੁਣਦੇ ਹਾਂ, ਝੂਠ ਸੁਣਦੇ ਹਾਂ, ਵਿਕਾਰਾਂ ਦੇ ਗੀਤ ਸੁਣਦੇ ਹਾਂ, ਪਰ ਉਹ ਮਿੱਠੀ ਧੁਨ, ਉਹ ਪੰਜ ਸ਼ਬਦ ਜੋ ਦਸਵੇਂ ਦੁਆਰ ਵਿੱਚ ਗੂੰਜ ਰਿਹਾ ਹੈ, ਉਸ ਵੱਲ ਸਾਡੀ ਪਿੱਠ ਹੈ। ਤੇ ਜਦੋਂ ਤੱਕ ਜੀਵ ਉਸ ਅੰਮ੍ਰਿਤਮਈ ਨਾਦ ਨਾਲ ਨਹੀਂ ਜੁੜਦਾ, ਦੁੱਖਾਂ ਦਾ ਕਾਫਲਾ ਇਸ ਦੇ ਮਗਰ ਤੁਰਿਆ ਹੀ ਰਹੇਗਾ। ਸੰਤ ਮਹਾਂਪੁਰਖ ਸਮਝਾਉਂਦੇ ਹਨ ਕਿ ਇਹ ਮਨੁੱਖਾ ਜਨਮ ਕੇਵਲ ਖਾਣ ਪੀਣ ਜਾਂ ਸੌਣ ਲਈ ਨਹੀਂ ਮਿਲਿਆ। ਇਹ ਤਾਂ ਉਸ ਵਿਛੜੀ ਹੋਈ ਸੁਰਤ ਨੂੰ ਮੁੜ ਸ਼ਬਦ ਨਾਲ ਜੋੜਨ ਦਾ ਇੱਕ ਮੌਕਾ ਹੈ। ਦੁੱਖ ਅਸਲ ਵਿੱਚ ਪਰਮਾਤਮਾ ਵੱਲੋਂ ਭੇਜਿਆ ਹੋਇਆ ਇੱਕ ਸੁਨੇਹਾ ਹੈ, ਇੱਕ ਹਲੂਣਾ ਹੈ। ਜਦੋਂ ਅਸੀਂ ਸੰਸਾਰੀ ਪਦਾਰਥਾਂ ਵਿੱਚ ਸੁੱਖ ਲੱਭਦੇ ਹਾਂ, ਰਿਹਾ ਹੈ, ਉੱਥੇ ਕੇਵਲ ਛਲਾਵਾ ਹੈ। ਅਸਲ ਸੁੱਖ ਤਾਂ ਉਦੋਂ ਮਿਲੇਗਾ ਜਦੋਂ ਤੂੰ ਆਪਣੀ ਤਵੱਜੋ ਨੂੰ ਬਾਹਰੋਂ ਸਮੇਟ ਕੇ ਆਪਣੀਆਂ ਅੱਖਾਂ ਦੇ ਪਿੱਛੇ ਤੀਜੇ ਤਿਲ ਤੇ ਇਕਾਗਰ ਕਰੇਂਗਾ। ਜਦੋਂ ਤੁਸੀਂ ਸਿਮਰਨ ਦੀ ਜੁਗਤੀ ਨਾਲ ਅੰਦਰ ਉਤਰੋਗੇ, ਜਦੋਂ ਨੌ ਦਰਵਾਜ਼ੇ ਬੰਦ ਕਰਕੇ ਦਸਵੇਂ ਵੱਲ ਝਾਤੀ ਮਾਰੋਗੇ, ਤਾਂ ਉੱਥੇ ਇੱਕ ਅਜਿਹਾ ਸੰਗੀਤ ਹੋ ਰਿਹਾ ਹੈ ਜਿਸ ਨੂੰ ਨੂੰ ਕਿਸੇ ਸਾਜ਼ ਨੇ ਨਹੀਂ ਵਜਾਇਆ। ਉਹ ਅਨਹਦ ਹੈ, ਬਿਨਾਂ ਵਜਾਏ ਵੱਜਣ ਵਾਲਾ। ਜਿਸ ਦਿਨ ਤੁਹਾਡੀ ਸੁਰਤ ਨੇ ਉਸ ਨਾਮ ਦੀ ਖੁਮਾਰੀ ਨੂੰ ਚੱਖ ਲਿਆ, ਉਸ ਅੰਦਰਲੀ ਘੰਟੀਆਂ ਦੀ, ਸ਼ੰਖਾਂ ਦੀ ਜਾਂ ਬੱਦਲਾਂ ਦੀ ਗਰਜ ਵਰਗੀ ਆਵਾਜ਼ ਨੂੰ ਸੁਣ ਲਿਆ, ਉਸ ਦਿਨ ਸਾਰੇ ਦੁੱਖ, ਸਾਰੇ ਕਲੇਸ਼ ਇੰਜ ਝਰ ਜਾਣਗੇ ਜਿਵੇਂ ਪਤਝੜ ਵਿੱਚ ਰੁੱਖਾਂ ਤੋਂ ਪੁਰਾਣੇ ਪੱਤੇ ਝੜ ਜਾਂਦੇ ਹਨ। ਇਹ ਸੰਸਾਰ ਜਿਸ ਨੂੰ ਅਸੀਂ ਇੰਨਾ ਅਹਿਮ ਮੰਨਦੇ ਹਾਂ, ਇਹ ਕੇਵਲ ਮਨ ਦੀ ਇੱਕ ਖੇਡ ਹੈ। ਜਦੋਂ ਮਨ ਸ਼ਬਦ ਵਿੱਚ ਲੀਨ ਹੋ ਜਾਂਦਾ ਹੈ ਤਾਂ ਮਨ ਮਰ ਜਾਂਦਾ ਹੈ, ਅਤੇ ਜਦੋਂ ਮਨ ਮਰ ਗਿਆ ਤਾਂ ਫਿਰ ਦੁੱਖ ਕਿਸ ਨੂੰ ਹੋਵੇਗਾ?
ਸਰੀਰ ਦੇ ਦੁੱਖ ਆਉਣਗੇ, ਕਰਮਾਂ ਦਾ ਹਿਸਾਬ ਹੋਵੇਗਾ, ਪਰ ਅੰਦਰ ਜੁੜਿਆ ਹੋਇਆ ਇਨਸਾਨ ਉਸ ਦੁੱਖ ਨੂੰ ਦੁੱਖ ਨਹੀਂ ਮੰਨਦਾ, ਉਹ ਭਾਣਾ ਮੰਨ ਲੈਂਦਾ। ਉਸ ਨੂੰ ਪਤਾ ਲੱਗ ਜਾਂਦਾ ਹੈ ਕਿ ਮੇਰਾ ਅਸਲ ਵਜੂਦ ਇਹ ਮਿੱਟੀ ਦਾ ਪੁਤਲਾ ਨਹੀਂ, ਬਲਕਿ ਉਹ ਪ੍ਰਕਾਸ਼ ਹੈ, ਉਹ ਧੁਨ ਹੈ ਜੋ ਕਦੇ ਮਰਦੀ ਨਹੀਂ, ਕਦੇ ਕੱਟੀ ਨਹੀਂ ਜਾਂਦੀ, ਕਦੇ ਸਰਦੀ ਨਹੀਂ। ਅਸੀਂ ਦੁਖੀ ਇਸ ਲਈ ਹਾਂ ਕਿਉਂਕਿ ਅਸੀਂ ਆਪਣੇ ਆਪ ਨੂੰ ਜਿਸਮ ਮੰਨ ਬੈਠੇ ਹਾਂ। ਅਸੀਂ ਸੋਚਦੇ ਹਾਂ, ਮੈਂ ਫਲਾਣਾ ਸਿੰਘ ਹਾਂ, ਮੈਂ ਇਹ ਹਾਂ, ਮੈਂ ਉਹ ਹਾਂ। ਇਹੀ ਹਉਮੈ ਦੁੱਖਾਂ ਦੀ ਮਾਂ ਹੈ। ਜਦੋਂ ਤੁਸੀਂ ਅੰਦਰਲੇ ਆਕਾਸ਼ ਵਿੱਚ ਉਡਾਰੀ ਮਾਰੋਗੇ, ਜਿੱਥੇ ਸਿਰਫ ਤੂੰ ਹੀ ਤੂੰ ਦੀ ਗੂੰਜ ਹੈ, ਉੱਥੇ ਮੈਂ ਲਈ ਕੋਈ ਥਾਂ ਨਹੀਂ ਰਹਿੰਦੀ। ਅਨਹਦ ਨਾਦ ਉਹ ਸਾਬਣ ਹੈ ਜੋ ਜਨਮਾਂ ਜਨਮਾਂਤਰਾਂ ਦੀ ਮੈਲ ਨੂੰ ਧੋ ਦਿੰਦਾ ਹੈ। ਲੋਕ ਪੁੱਛਦੇ ਹਨ ਕਿ ਮਹਾਰਾਜ ਜੀ, ਧਿਆਨ ਕਿਵੇਂ ਲੱਗੇ? ਮਨ ਟਿਕਦਾ ਨਹੀਂ, ਦੁੱਖ ਘਟਦੇ ਨਹੀਂ। ਤਾਂ ਉੱਤਰ ਇਹੀ ਹੈ ਕਿ ਅਭਿਆਸ ਕਰੋ, ਵੈਰਾਗ ਪੈਦਾ ਕਰੋ। ਜਿਵੇਂ ਇੱਕ ਬੱਚਾ ਮੇਲੇ ਵਿੱਚ ਆਪਣੀ ਮਾਂ ਤੋਂ ਵਿਛੜ ਕੇ ਰੋਂਦਾ ਹੈ, ਉਸ ਨੂੰ ਖਿਡੌਣੇ ਦਿਓ, ਮਠਿਆਈਆਂ ਦਿਓ, ਉਹ ਚੁੱਪ ਨਹੀਂ ਕਰਦਾ, ਉਹ ਸਿਰਫ ਮਾਂ ਮਾਂ ਪੁਕਾਰਦਾ ਹੈ, ਬਸ। ਜਦੋਂ ਤੁਹਾਡੀ ਰੂਹ ਵਿੱਚ ਅਜਿਹੀ ਤੜਫ ਜਾਗ ਪਵੇਗੀ, ਜਦੋਂ ਤੁਹਾਨੂੰ ਇਹ ਅਹਿਸਾਸ ਹੋ ਜਾਵੇਗਾ ਕਿ ਇਸ ਸੰਸਾਰ ਦਾ ਪਿਆਰ ਝੂਠਾ ਹੈ, ਰਿਸ਼ਤੇ ਨਾਤੇ ਕੱਚੇ ਹਨ, ਸਰੀਰ ਨਾਸ਼ਵਾਨ ਹੈ, ਤਦ ਤੁਹਾਡਾ ਰੁਖ ਅੰਦਰ ਵੱਲ ਹੋਵੇਗਾ। ਫਿਰ ਜਦੋਂ ਤੁਸੀਂ ਅੱਖਾਂ ਬੰਦ ਕਰੋਗੇ, ਤੁਹਾਨੂੰ ਹਨੇਰਾ ਨਹੀਂ ਦਿਸੇਗਾ, ਬਲਕਿ ਉਸ ਜੋਤ ਦਾ ਪ੍ਰਕਾਸ਼ ਹੋਵੇਗਾ। ਉਹ ਆਵਾਜ਼ ਜੋ ਤੁਹਾਨੂੰ ਧੁਰ ਸੱਚਖੰਡ ਤੋਂ ਬੁਲਾ ਰਹੀ ਹੈ, ਉਹ ਸੁਣਾਈ ਦੇਵੇਗੀ। ਉਸ ਆਵਾਜ਼ ਵਿੱਚ ਇੰਨੀ ਖਿੱਚ ਹੈ, ਇੰਨੀ ਮਿਠਾਸ। ਸੰਭਾਲੋ, ਆਪਣੀ ਸੁਰਤ ਨੂੰ ਸ਼ਬਦ ਨਾਲ ਜੋੜੋ।
ਗੁਰੂ ਨਾਨਕ ਪਾਤਸ਼ਾਹ ਨੇ ਵੀ ਇਹੀ ਹੋਕਾ ਦਿੱਤਾ ਹੈ ਕਿ ਸ਼ਬਦ ਮਰੈ ਸੋ ਮਮ ਰਹੈ, ਭਾਵ ਜੋ ਸ਼ਬਦ ਵਿੱਚ ਮਰ ਗਿਆ ਉਹੀ ਅਸਲ ਜੀਵਨ ਪਾਉਂਦਾ ਹੈ। ਇਹ ਦੁੱਖ, ਇਹ ਤਕਲੀਫਾਂ ਤਾਂ ਆਉਣੀਆਂ ਹੀ ਹਨ, ਕਿਉਂਕਿ ਇਹ ਸੰਸਾਰ ਦੁਖਾਲੈ ਹੈ। ਪਰ ਜਿਸ ਕੋਲ ਨਾਮ ਦਾ ਆਸਰਾ ਹੈ, ਜਿਸ ਦੇ ਕੰਨਾਂ ਵਿੱਚ ਅਨਹਦ ਦੀ ਗੂੰਜ ਪੈ ਗਈ ਹੈ, ਉਸ ਲਈ ਤੱਤੀ ਤਵੀ ਵੀ ਠੰਡੀ ਹੈ, ਉਸ ਲਈ ਆਰੇ ਵੀ ਫੁੱਲਾਂ ਦੀ ਵਰਖਾ ਹਨ। ਆਪਣਾ ਨਿਸ਼ਾਨਾ ਪਛਾਣੋ। ਤੁਸੀਂ ਰਾਜੇ ਹੋ ਕੇ ਭਿਖਾਰੀਆਂ ਵਾਂਗ ਕਿਉਂ ਮੰਗ ਰਹੇ ਹੋ? ਆਪਣੇ ਅੰਦਰਲੇ ਖਜ਼ਾਨੇ ਨੂੰ ਲੱਭੋ। ਅਨਹਦ ਨਾਦ ਤੁਹਾਡੀ ਉਡੀਕ ਕਰ ਰਿਹਾ ਹੈ। ਬਸ ਇੱਕ ਵਾਰ ਬਾਹਰਲੇ ਸ਼ੋਰ ਨੂੰ ਬੰਦ ਕਰਕੇ ਅੰਦਰਲੇ ਸੰਗੀਤ ਨੂੰ ਸੁਣਨ ਦੀ ਕੋਸ਼ਿਸ਼ ਕਰੋ। ਫਿਰ ਦੇਖਣਾ, ਦੁੱਖ ਸੁਪਨਾ ਹੋ ਜਾਵੇਗਾ ਅਤੇ ਪਰਮਾਤਮਾ ਦਾ ਮਿਲਾਪ ਹਕੀਕਤ ਬਣ ਜਾਵੇਗਾ। ਫਿਰ ਨਾ ਕੋਈ ਦੁੱਖ, ਨਾ ਕੋਈ ਸੁੱਖ, ਕੇਵਲ ਵਾਹਿਗੁਰੂ ਹੀ ਵਾਹਿਗੁਰੂ ਹੋਵੇਗਾ।